ਸਤਿ ਸ਼੍ਰੀ ਅਕਾਲ ਗਾਇਜ਼, ਮੈਂ ਤੁਹਾਡੀ ਭੈਣ ਕੋਮਲ। ਔਰ ਗਾਇਜ਼, ਕੀ ਹਾਲ ਹੈ? ਉਮੀਦ ਹੈ ਠੀਕ ਠਾਕ ਹੋਵੋਗੇ। ਗਾਇਜ਼, ਸਾਡੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਠਿੰਡਾ ਸ਼ਹਿਰ। ਤੇ ਕਿਹਦੇ ਕਿਹਦੇ ਸ਼ਹਿਰ ਵਿੱਚ ਅੱਜ ਮੀਂਹ ਪਿਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਮੀਂਹ ਦਾ ਮੌਸਮ ਕਿਹਨੂੰ ਵਧੀਆ ਲੱਗਦਾ, ਇਹ ਵੀ ਜ਼ਰੂਰ ਦੱਸਿਓ। ਤੇ ਪਲੀਜ਼ ਵਧੀਆ ਵਧੀਆ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸਾਡੀਆਂ ਸ਼ਾਰਟ ਵੀਡੀਓ, ਫਨੀ ਵੀਡੀਓ ਅਸੀਂ ਪਾਉਂਦੇ ਹਾਂ ਤੇ ਉਹਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਆ ਕਰੋ। ਤੇ ਵੀਡੀਓ ਵਿੱਚ ਜੋ ਕਮੀਆਂ ਲੱਗਦੀਆਂ ਤਾਂ ਉਹ ਵੀ ਸਾਨੂੰ ਦੱਸਿਆ ਕਰੋ, ਤੇ ਤਾਂ ਕਿ ਅਸੀਂ ਵੀਡੀਓ ਨੂੰ ਹੋਰ ਇੰਪਰੂਵ ਕਰ ਸਕੀਏ ਤੇ ਹੋਰ ਬੈਟਰ ਕਰ ਸਕੀਏ ਵੀਡੀਓ ਨੂੰ ਆਪਣੀਆਂ ਨੂੰ। ਬਸ ਸਾਡੀ ਇਹੀ ਕੋਸ਼ਿਸ਼ ਹੈ ਕਿ ਤੁਸੀਂ ਹੱਸਦੇ ਰਹੋ, ਮੁਸਕਰਾਉਂਦੇ ਰਹੋ। ਤੇ ਖੁਸ਼ੀਆਂ ਕਹਿੰਦੇ ਆ ਵੰਡਣ ਨਾਲ ਵੱਧਦੀਆਂ ਨੇ ਤੇ ਦੁੱਖ ਵੰਡਣ ਨਾਲ ਘਟਦਾ। ਸੋ ਪਲੀਜ਼ ਤੁਸੀਂ ਵੀ ਖੁਸ਼ੀਆਂ ਵੰਡਦੇ ਰਹੋ। ਸਾਡਾ ਇਹੀ ਮੋਟੀਵੇਸ਼ਨ ਹੈ ਕਿ ਅਸੀਂ ਵੱਧ ਤੋਂ ਵੱਧ ਖੁਸ਼ੀਆਂ ਵੰਡ ਸਕੀਏ, ਕਿਸੇ ਦੀ ਟੈਨਸ਼ਨ ਭਰੀ ਜ਼ਿੰਦਗੀ ਵਿੱਚ ਖੁਸ਼ੀ ਲਿਆ ਸਕੀਏ।